ਦਿਨ ਚੱਲ ਪਈ। ਹਰਕੀਰਤ ਬਾਈ ਸਾਨੂੰ ਪੁਆਧੀ ਬੋਲੀ ਦੇ ਵਿੱਚ ਇੱਕ ਬਹੁਤ ਸੋਹਣੀ ਨਜ਼ਮ, ਕਵਿਤਾ ਸੁਣਾ ਰਹੇ ਆ। ਸੁਣਾਓ ਬਾਈ।
ਤੁਸੀਂ ਬਈ ਸਾਡੇ ਇਲਾਕੇ 'ਚ ਆਏ ਹੋ, ਇੱਥੋਂ 8 ਕਿਲੋਮੀਟਰ ਤੇ ਪਿੰਡ ਆ ਮੇਰਾ, ਤਾਂ ਮੈਂ ਆਪਣੀ ਬੋਲੀ 'ਚ ਹੀ ਸੁਣਾਊਂਗਾ ਤੁਹਾਨੂੰ।
ਠੀਕ ਹੈ ਜੀ, ਆਉਣ ਦਿਓ।
ਥਾਂ ਥਾਂ ਤੇ ਇਕੱਠੇ ਹੋ ਰਹੇ, ਮਾਰੇ ਇਲਾਕੇ ਮਾ ਅੱਜ ਘੁਮੱਕੜ। ਕਾ ਫੋਨ ਪਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲ ਕਾ ਮਾਰੇਂਗੇ ਜੱਕੜ।
ਵਾਹ ਜੀ ਵਾਹ।
ਘਰ ਮਾ ਨੇ ਟਿਕ ਕਾ ਬੈਠ ਨਾ ਸਕਾਂ, ਘੁੰਮਣੇ ਕਾ ਮਿਲਿਆ ਇਹਨਾਂ ਨੂੰ ਸਰਾਪ। ਜਿੱਥਾ ਜਾਣਾ ਜਾ ਕਾ ਹਟਾਂ, ਚਾਹੇ ਘਰ ਕੇ ਕਿਤਨੇ ਵੀ ਹੋ ਜਾਣ ਖਿਲਾਫ।
क्या ਬਾਤ
ਮਿੰਟਾਂ ਮਾ ਫਸਾ ਲਿਆ ਆਪਣੀਆਂ ਬਾਤਾਂ ਮਾ। ਕਹਾ ਜਿਸ ਤਰ੍ਹਾਂ ਬੁਣਾ ਜਾਲ ਕੋਈ ਮੱਕੜ, ਥਾਂ ਥਾਂ ਤੇ ਇਕੱਠੇ ਹੋ ਰਹੇ, ਮਾਰੇ ਇਲਾਕੇ ਮਾ ਅੱਜ ਘੁਮੱਕੜ। ਕਹਾ ਫੇਸਬੁੱਕ ਪਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲ ਕਾ ਮਾਰੇਂਗੇ ਜੱਕੜ।
ਵਾਹ ਜੀ ਵਾਹ।
ਘੁਮੱਕੜੀ ਆ ਇਹਨਾਂ ਕਾ ਧਰਮ, ਘੁੰਮਣੇ ਮਾ ਨਾ ਇਹਨਾਂ ਨੂੰ ਕੋਈ ਸ਼ਰਮ। ਚਾਹਾ ਕਿਤਨੀ ਵੀ ਠੰਡ ਹੋਆ, ਚਾਹਾ ਹੋਆ ਮੌਸਮ ਕਿਤਨਾ ਵੀ ਗਰਮ, ਪਰਨੇ ਸਦਾ ਘੁੰਮਦੇ ਹੀ ਰਹਾਂ, ਚਾਹੇ ਰਾਹ ਹੋਆ ਕਿਤਨੇ ਵੀ ਕੱਚੜ ਪੱਕੜ।
क्या बात है।
ਥਾਂ ਥਾਂ ਤੇ ਇਕੱਠੇ ਹੋ ਰਹੇ, ਮਾਰੇ ਇਲਾਕੇ ਮਾ ਅੱਜ ਘੁਮੱਕੜ।
ਵਾਹ ਜੀ ਵਾਹ,
ਕਹਾ WhatsApp ਪਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲ ਕਾ ਮਾਰੇਂਗੇ ਕਹਾ ਕੋਈ ਕਰਾ ਨੌਕਰੀ ਔਰ ਕੋਈ ਆ ਕਲਾਕਾਰ।
ਮਾਰੇਂਗੇ ਜੱਕੜ। ਵਾਹ ਜੀ ਵਾਹ।
ਅੱਛਾ।
किसी का अपना ਕੰਮ ਧੰਦਾ और किसी का चला ਵਪਾਰ।
क्या
ਵਾਹ ਜੀ ਵਾਹ, क्या
ਆਪਣੇ ਆਪ ਮਾ ਮਸਤ ਰਹਾਂ, ਨਾ ਪਾਵਾਂ ਕਿਸੀ ਗੈਲ ਵਾਧੂ ਰਫੜ।
ਅੱਛਾ।
ਥਾਂ ਥਾਂ ਤੇ ਇਕੱਠੇ ਹੋ ਰਹੇ, ਮਾਰੇ ਇਲਾਕੇ ਮਾ ਅੱਜ ਘੁਮੱਕੜ।
ਵਾਹ ਜੀ ਵਾਹ,
ਕਹਾ ਸੋਸ਼ਲ ਮੀਡੀਆ ਮਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲ ਕਾ ਮਾਰੇਂਗੇ ਜੱਕੜ।
ਵਾਹ ਜੀ ਵਾਹ, क्या ਬਾਤ ਹੈ।
किसी ਨੂੰ ਸ਼ੌਂਕ ਪਹਾੜਾਂ ਕਾ ਔਰ किसी का ਦੇਖਣੇ ਨਵੇਂ ਪੁਰਾਣੇ ਸ਼ਹਿਰ। ਕੋਈ ਥਾਂ ਨਹੀਂ ਐਸੀ ਬਚੀ ਜਿੱਥਾ ਪੜੇ ਨਾ ਹੋ ਇਹਨਾਂ ਕੇ ਪੈਰ।
ਵਾਹ ਜੀ ਵਾਹ।
ਐਸੇ ਮੇਲੇ ਲੱਗ ਜਹਾਂ ਉੱਥਾ, ਜਿੱਥਾ ਇਕੱਠੀ ਹੋ ਜਹਾ ਭਾਂਤ ਭਾਂਤ ਕੀ ਲੱਕੜ।
ਅੱਛਾ।
ਥਾਂ ਥਾਂ ਤੇ ਇਕੱਠੇ ਹੋ ਰਹੇ, ਮਾਰੇ ਇਲਾਕੇ ਮਾ ਅੱਜ ਘੁਮੱਕੜ।
ਵਾਹ ਜੀ।
ਕਹਾ ਸੋਸ਼ਲ ਮੀਡੀਆ ਮਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲ ਕਾ ਮਾਰੇਂਗੇ
क्या ਬਾਤ।
ਜੱਕੜ। ਵਾਹ ਜੀ।
ਕੋਈ ਆਇਆ ਮਾਝੇ ਤੇ, ਕੋਈ ਆਇਆ ਮਾਲਵੇ ਤੇ, ਔਰ ਕੋਈ ਰਹਾ ਵਿੱਚ ਦੁਆਬੀ।
ਅੱਛਾ।
ਲਿਖ ਕਾ ਚਾਰ ਅੱਖਰ ਡਕਾਲਾ, ਬਣਿਆ ਫਿਰਾ ਬੜਾ ਪੁਆਧੀ।
क्या ਬਾਤ।
ਵਾਹ ਜੀ।
ਕਹਾ ਗਾਵਾ ਆਲ ਪਤਾਲ ਔਰ ਮਾਰਾ ਪੁੱਠੀ ਸਿੱਧੀ ਜੱਕੜ।
ਅੱਛਾ।
ਥਾਂ ਥਾਂ ਤੇ ਇਕੱਠੇ ਹੋ ਰਹੇ, ਮਾਰੇ ਇਲਾਕੇ ਮਾ ਅੱਜ ਘੁਮੱਕੜ।
क्या ਬਾਤ।
ਕਹਾ ਗਰੁੱਪਾਂ ਮਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲ ਕਾ ਕੱਢੇਂਗੇ ਭਮੱਕੜ।
क्या ਬਾਤ, क्या ਬਾਤ, क्या ਬਾਤ,
ਮਿਲ ਕੇ ਕੱਢੇਂਗੇ ਭਮੱਕੜ।
ਬਹੁਤ
क्या ਬਾਤ, क्या ਬਾਤ।
क्या ਬਾਤ। ਇਹ ਹੁੰਦੀ।